ਲਓ ਜੀ, ਵੀਰ ਹੋਣੀ ਹਵੇਲੀ ਆ ਗਏ ਅਸੀਂ ਸਾਰੇ ਜਣੇ। ਆਹ ਵੀਰ ਨੂੰ ਵਲੌਗ ਦੀ ਜਾਚ ਸਿਖਾਉਂਦੇ ਆ।
ਅਸੀਂ ਵਲੌਗ ਬਣਾਉਣਾ, ਵਲੋਗਿੰਗ ਕਰਨੀ ਸਿੱਖਣਾ ਚਾਹੁੰਦੇ ਆ, ਸਾਨੂੰ ਬਹੁਤ ਵਧੀਆ ਲੱਗਣ ਡਿਆ।
ਚੱਲ ਕਰ ਜੋ ਕਰਨ ਦਿਆ। ਇਹ ਦੋਵੇਂ ਵੀਰ ਮੇਰੇ ਫੈਨਸ ਆ। ਦੱਸੋ ਕਿੱਥੋਂ ਆਏ ਜੇ?
ਅਸੀਂ ਵੀਰ ਜੀ ਤਰਨ ਤਾਰਨ ਆਏ ਵੀਰ ਜੀ,
ਅਸੀਂ ਵੀਰ ਜੀ ਕੈਨੇਡਾ ਤੋਂ ਆਏ ਹਾਂ ਸਪੈਸ਼ਲ, ਤੇ ਅਸੀਂ ਸਿੱਖਣਾ ਹੈ ਤੁਹਾਡੇ ਕੋਲ,
ਸਿੱਖਣ ਆਏ ਆ।
ਹੁਣ ਇਸ ਟਾਈਮ
ਤੁਹਾਡੇ ਤੋਂ ਸਪੈਸ਼ਲ ਸਿੱਖਣਾ ਹੈ ਕਿ ਕਰਨਾ ਕੀ ਆ।
ਸੱਚੀ ਸੱਚੀ ਸਿੱਖਣ ਦਾ ਆ।
ਹਾਂਜੀ,
ਓਏ, ਅਸੀਂ ਅੰਮ੍ਰਿਤਸਰ ਤੋਂ ਆਏ ਚੁੱਪ ਕੇ।
ਅੱਜ ਨਵਾਂ ਕੰਮ ਸਿੱਖਿਆ ਵੀਰ ਨੇ, ਸਾਨੂੰ ਫੋਨ ਫੜਨਾ ਸਿਖਾਇਆ ਕਿ ਇਦਾਂ ਤੇ ਇਦਾਂ
ਡਾਇਰੈਕਸ਼ਨ ਦੱਸੀ ਆ,
ਹਾਂ, ਬਸ
ਡਾਇਰੈਕਸ਼ਨ ਦੱਸੀ ਆ।
ਹੌਲੀ ਹੌਲੀ ਤੇ ਸਟੈਪ ਬਾय ਸਟੈਪ ਤੁਹਾਨੂੰ ਦੱਸਾਂਗੇ, ਇੱਕ ਵਾਰੀ ਨਹੀਂ ਤੁਹਾਨੂੰ ਦੱਸਣਾ ਕਿੱਦਾਂ ਵਲੋਗਿੰਗ
ਅਗਲਾ, ਹਾਂ,
ਬਸ ਬਸ, ਸ਼ਾਬਾਸ਼, ਸਿੱਖ ਲੈਣਾ ਤੁਸੀਂ
ਕਰੀਦੀ ਆ।
ਅਗਲਾ ਕੰਮ ਹੁਣ ਅਸੀਂ ਇਹ ਵੇਖਣਾ ਕਿ ਕੰਟੈਂਟ ਕਿੱਦਾਂ ਕਰਨਾ, ਉਹ ਤੁਹਾਡੇ ਨਾਲ ਰਲਿਆ ਕਰਾਂਗੇ ਫਿਰ
ਕੰਟੈਂਟ ਬਸ।
ਕੋਈ ਮਾੜੀ ਵਰਡਿੰਗ ਨਹੀਂ ਯੂਜ਼ ਕਰਨੀ, ਸਾਰੀ ਫੈਮਿਲੀ ਵਗੈਰਾ ਵੇਖ ਸਕਦੇ, ਸਾਰੇ ਵੇਖ ਸਕਦੇ, ਇਸ ਲਈ ਚੰਗੀ ਵਰਡਿੰਗ ਯੂਜ਼ ਕਰਨੀ ਆ,
ਸੁਪਰਸਟਾਰ ਸਾਡੇ ਅੰਦਰ ਕੰਟੈਂਟ ਬਣਾ ਰਹੇ ਨੇ।
ਬਸ,
ਹਾਂ,
ਚੰਗੀ ਚੀਜ਼ ਵਿਖਾਉਣੀ ਤੇ ਚੰਗਾ ਬੋਲਣਾ।
ਕਿਉਂਕਿ ਆਪਾਂ ਨੂੰ ਫੈਮਿਲੀ ਵੀ ਵੇਂਦੀ, ਸਾਰੇ ਵੇਂਦੇ ਤੇ ਅਸੀਂ ਸਾਰਿਆਂ ਨੂੰ ਸਤਿਕਾਰਯੋਗ ਆ। ਇੱਕ ਵਾਰੀ ਮਗਰ ਵਿਖਾ ਦਿਓ ਕਿ ਆਪਾਂ ਆਏ ਕਿੱਥੇ ਆ।
ਆਪਾਂ ਆਏ ਆ ਹਵੇਲੀ ਜੰਡਿਆਲੇ 'ਚ, ਜੰਡਿਆਲੇ ਵਾਲੀ ਹਵੇਲੀ ਦੇ ਵਿੱਚ ਆਏ ਆ।
ਜੰਡਿਆਲੇ ਵਾਲੀ ਹਵੇਲੀ। ਹਾਂ,
ਆਹ ਵੇਖੋ ਆਡੀਅੰਸ ਆਹ ਤੇ ਚੱਲ ਪਹਿਲਾਂ ਵੀ ਤੁਸੀਂ ਵਲੌਗਾਂ 'ਚ ਵੇਖੇ ਆ, ਤੁਸੀਂ ਦੋ
ਇਹ ਹਾਂਜੀ ਹਾਂਜੀ ਹਾਂਜੀ,
ਆਪਣੀ ਜ਼ਿੰਦਗੀ ਆਪਣੀ ਜ਼ਿੰਦਗੀ
ਜਣੇ ਨਵੇਂ ਜੁੜੇ ਜੇ,
ਅਸੀਂ ਪਹਿਲੀ ਵਾਰੀ ਆਏ ਆ। ਮੈਂ ਕਿਹਾ ਚੱਲ ਵੀਰ ਨੂੰ
'ਚੋਂ 10 ਮਿੰਟ ਕੱਢ ਕੇ ਜ਼ਰੂਰ ਘੁੰਮਿਆ ਕਰੋ, ਸਟ੍ਰੈਸ ਫਰੀ ਹੁੰਦਾ ਬੰਦਾ, ਥੋੜਾ ਜਿਹਾ ਵਧੀਆ ਫੀਲ ਕਰਦਾ ਵਾ।
ਹਾਂ ਸਹੀ ਗੱਲ ਆ। ਆਹ ਟੈਟੂ ਵਿਖਾ ਦਿਓ ਭਾਜੀ, ਆਹ
ਕੰਮ ਕਾਰ ਚੱਲਦੇ ਰਹਿਣੇ ਹੁੰਦੇ ਫਿਰ।
ਟੈਟੂ ਬਣਾਇਆ।
ਟੈਟੂ ਵਿਖਾ ਦਿਓ। ਵੀਰ ਹੋਣੀ ਜੱਸਲ ਆ, ਜੱਸਲ।
ਇੱਕ ਵੀਰ ਆ ਗਿਆ, ਕੰਟੈਂਟ ਕ੍ਰੀਏਟ ਕਰਕੇ ਆਇਆ, ਕੰਟੈਂਟ ਆ ਗਿਆ।
ਆਹ ਮੁੰਡਾ ਆ ਗਿਆ ਜੀ ਇੱਕ ਹੋਰ, ਇਹਨੂੰ
ਇਹ ਆਪਣਾ ਲਾਭ ਪੰਗੂ ਵੀਰ, ਇਹ ਵੀ ਨਵਾਂ ਹੀ ਆਇਆ,
ਵੀ ਤੁਸੀਂ ਵੇਖਿਆ ਵਾ। ਚਲੋ ਬਣਾਓ
ਇਹ ਵੀ ਬਾਹਰੋਂ ਆਇਆ ਵਾ,
ਇਹ ਵੀ ਨਵਾਂ ਹੀ ਆਇਆ ਵੀਰ ਆਪਣੇ ਇੱਥੇ।
ਤੁਸੀਂ ਵੀਡੀਓ, ਬਣਾਈ ਜਾਓ
ਇਹ ਵੀ ਬਾਹਰੋਂ ਆਇਆ,
ਤੁਸੀਂ ਵੀਡੀਓ ਬਣਾਈ ਜਾਓ ਨਾ।
ਇੱਕ ਮਿੰਟ ਵੀਰ ਜੀ, ਆਪਣੀ ਉਹ ਫਲੈਸ਼ ਬੰਦ ਹੋ ਗਈ।
ਜਾਚ ਸਿੱਖੋ ਜਾਚ, ਅੱਜ ਤੁਹਾਨੂੰ ਜਾਚ ਹੀ ਸਿਖਾਉਣੀ ਆ, ਠੀਕ ਆ?
ਹਾਂਜੀ,
ਹਾਂ,
ਡਾਇਰੈਕਸ਼ਨ ਗਲਤ ਹੈ ਤੇਰੀ ਇਹ ਵੀ।
ਡਾਇਰੈਕਸ਼ਨ ਗਲਤ ਨਹੀਂ, ਡਾਇਰੈਕਸ਼ਨ ਸਹੀ ਕਰ ਲੈਣੀ ਹੁਣੇ ਆਪਾਂ।
ਇਹ ਕਿੱਧਰੋਂ ਆਇਆ ਵਾ, ਇਹਨੂੰ ਪੁੱਛੋ।
ਮੈਂ ਬਾਹਰੋਂ ਆਇਆ ਵੀਰ ਜੀ।
ਫਲੈਸ਼ ਉੱਪਰ ਨੂੰ ਕੈਮਰੇ ਥੱਲੇ ਨੂੰ, ਫਲੈਸ਼ ਉੱਪਰ ਨੂੰ ਕੈਮਰੇ ਥੱਲੇ ਨੂੰ।
ਵੇਖ ਲਓ ਹੈ, ਸੱਚੀ ਜਾਚ ਸਿੱਖਣ ਨੂੰ ਫਿਰਨ ਦਾ ਵੀਰ ਹੋਣੀ।
ਠੀਕ ਆ,
ਇਹ ਇਹਨਾਂ ਦੀ ਆਪਾਂ ਸਪੋਰਟ ਕਰਨੀ ਆ, ਤੇ ਜਿਹੜਾ ਇਹ ਵਲੌਗ ਬਣਾਇਆ ਕਰਨ ਆਹ ਵੀਰ ਨੇ ਮੁੜ ਕੇ ਕੈਨੇਡਾ 'ਚ ਜਾ ਕੇ ਵਲੌਗ ਬਣਾਇਆ ਕਰਨੇ ਆ, ਠੀਕ ਆ?
ਹਾਂਜੀ, ਬਸ ਬਸ, ਤੁਹਾਨੂੰ ਲਿੰਕ ਪਾ ਦਿਆ ਕਰਨਾ ਗੁਰਬੀਰ ਦੀ ਵੀਡੀਓ 'ਚ, ਤੁਹਾਨੂੰ ਮਿਲਿਆ ਕਰਾਂਗੇ ਅੱਗੇ ਤੋਂ ਆਪਾਂ।
ਹਾਂਜੀ ਹਾਂਜੀ,
ਸਾਡੇ ਨਾਲ ਕੰਟੈਕਟ ਰਿਓ ਕੀ ਓ ਕਨੈਕਟ ਰਿਓ ਸਾਡਾ
ਕਨੈਕਟਰ।
ਕੰਟੈਕਟ।
ਥੋੜੀ। ਬਾਕੀ ਅੰਗਰੇਜ਼ੀ ਤੇ ਨਹੀਂ ਜਾਣਾ, ਅੰਗਰੇਜ਼ੀ ਸਾਡੀ ਥੋੜੀ ਜਿਹੀ ਇਦਾਂ ਦੀ ਆ, ਅਸੀਂ ਬਾਹਰ ਵੀ ਅੰਗਰੇਜ਼ੀ ਨਹੀਂ ਬੋਲਦੇ, ਅਸੀਂ ਫਰੈਂਚ 'ਚ ਗੱਲ ਕਰਦੇ ਹਾਂ।
ਪਰ ਸਾਨੂੰ ਇਹ ਮੰਨੋ ਅਸੀਂ ਬਾਹਰੋਂ ਸਿੱਖਣ ਆਏ।
ਆ ਵੀਰ ਨੇ ਵੀ ਵਲੌਗ ਬਣਾਇਆ ਕਰਨੇ ਕਿ ਨਹੀਂ ਬਣਾਇਆ ਕਰਨੇ?
ਹਾਂਜੀ ਹਾਂਜੀ ਵੀਰ ਜੀ, ਜ਼ਰੂਰ ਬਣਾਵਾਂਗੇ, ਕਿਉਂ ਨਹੀਂ ਬਣਾਵਾਂਗੇ, ਸੱਚੀ ਸੀਰੀਅਸਲੀ ਬਣਾਇਆ ਕਰ।
ਸੱਚੀ ਬਣਾਇਆ ਕਰਨੇ ਯਾਰ, ਤੁਸੀਂ ਵੀ ਬਣਾਇਆ ਕਰੋ ਯਾਰ, ਸਾਰੇ ਬਣਾਇਆ ਕਰੀਏ ਆਪਾਂ।
ਨਹੀਂ ਬਣਾਇਆ ਸ਼ੁਰੂ ਕਰ ਸਾਰਿਆਂ ਨੂੰ।
ਰੈਸਪੀ ਸਿੱਖ ਲੈਣੀ ਹੈ ਤੁਹਾਡੇ ਤੋਂ।
ਇੱਧਰ ਵੇਖੋ ਵੀਰ ਉਹਨਾਂ ਨੂੰ ਕਿੱਡਾ ਚਾਅ ਚੜਿਆ ਵਾ। ਆ ਵੀਰ ਵੀ ਫੁੱਲ ਵਲੌਗ ਪਾਉਂਦਾ ਵਾ।
ਹਾਏ ਮੈਨੂੰ ਡਾਇਰੈਕਸ਼ਨ ਨਹੀਂ ਉਹ ਕਰਨੀ ਆਉਂਦੀ ਚੇਂਜ।
ਕੋਈ ਨਹੀਂ ਕੋਈ ਨਹੀਂ, ਆਏ ਨਹੀਂ ਆਏ ਨਹੀਂ, ਜਾਚ ਆਏ ਨਹੀਂ ਤੁਹਾਨੂੰ ਬਿਲਕੁਲ।
ਬਸ ਬਸ, ਆ ਗਈ ਆ ਗਈ। ਇਹ ਵੀ ਆਹ ਵੀ ਦੁਬਈ ਤੋਂ ਆਇਆ ਧੱਕੇ ਖਾ ਕੇ, ਕਹਿੰਦਾ ਸਿਰਫ ਦੁਬਈ ਜਾ ਕੇ, ਬਾਕੀ ਮਤਲਬ ਕੰਮ ਸਹੀ ਆ।
ਇੱਧਰ ਦੇਖੋ ਦੋਵਾਂ ਨੂੰ ਕਿੱਡਾ ਚਾਅ ਚੜਿਆ ਜੀ।
ਤੇ ਆਹ ਜਿਹੜਾ ਵੀਰ ਆ ਆਪਣਾ ਗੁਰਬੀਰ, ਬਸ ਹੁਣ ਅਸੀਂ ਗਾਂਹ ਤੋਂ ਵਲੌਗ ਸ਼ੁਰੂ ਕਰਤੇ ਆ ਤੇ ਅੱਜ ਤੋਂ ਲਾ ਲਓ ਵੀ ਕੰਮ ਆਪਣਾ ਸ਼ੁਰੂ ਆ।
ਰਲ ਮਿਲ ਕੇ ਹੁਣ ਵਲੋਗਿੰਗ ਕਰਿਆ ਕਰਨੀ ਆ।
ਸ਼ੁਰੂ ਆ, ਅੱਜ ਤੋਂ ਕੰਮ ਸ਼ੁਰੂ ਆ,
ਐਦਾਂ ਹੀ
ਹੁਣ
ਬਸ ਆਪਾਂ ਇੱਕ ਦੂਜੇ ਦੀ ਬਣਾਈ ਬਣਾਈ ਜਾਣੀ।
ਕੋਈ ਲੋਕ ਤੁਹਾਨੂੰ ਦੁਬਈਓਂ ਵੇਖਿਆ ਕਰਨਾ, ਕੋਈ ਤੁਹਾਨੂੰ ਕੈਨੇਡਾ ਤੋਂ, ਕੋਈ ਤੁਹਾਨੂੰ ਤਰਨ ਤਾਰਨ ਤੋਂ, ਕੋਈ ਕਿਤੋਂ ਵੇਖਿਆ ਕਰਨਾ, ਬਸ ਰਲ ਮਿਲ ਕੇ ਹੁਣ।
ਜੇ ਵੀਰ ਜੀ ਆਪਣਾ ਵਲੌਗ ਦੇ ਵਿੱਚ ਤੁਹਾਨੂੰ ਇਹ ਵਲੌਗ 'ਚ ਜੋ ਮਿਲੂਗਾ ਉਹ ਇੱਧਰ ਤੁਹਾਨੂੰ ਵੱਖਰਾ ਮਿਲੂਗਾ ਤੇ ਉੱਧਰ ਤੁਹਾਨੂੰ ਵੱਖਰਾ ਮਿਲੂਗਾ, ਸੇਮ ਨਹੀਂ ਤੁਹਾਨੂੰ ਕੋਈ ਮਿਲਣਾ, ਤੁਹਾਨੂੰ ਵੇਖਣਾ ਸਾਰਿਆਂ ਨੂੰ ਪੈਣਾ ਵਾ।
ਹਾਂ, ਓਏ ਓਏ, ਕਿੱਡਾ ਚਾਅ ਚੜ੍ਹਦਿਆ ਵੀ ਮੈਨੂੰ ਵੀ ਜਾਚ ਆ ਗਈ ਆ।
ਆਓ ਸਾਰੇ ਜਣੇ।
ਬਸ ਇਸ ਤਰ੍ਹਾਂ ਹੀ ਬਣਾਉਣਾ, ਠੀਕ ਆ ਵਲੌਗ?
ਓਕੇ ਸਰ।
ਵੇਖੀ ਜਾਈ ਮੁੜ ਕੇ ਤੁਹਾਨੂੰ ਨਾ ਰਿਸ਼ਤੇਦਾਰਾਂ ਨੇ ਤੁਹਾਡਿਆਂ ਨੇ ਉਹਨੇ ਕਹਿਣਾ ਬੜਾ ਵਧੀਆ ਲੱਗਦਾ ਵਾ। ਸਹੀ ਗੱਲ।
ਵੀਰ ਜੀ ਆ ਜਾਓ, ਚੱਲੀਏ ਆਪਾਂ, ਉਹ ਅੱਗੇ ਚੱਲ ਕੇ ਥੋੜਾ ਲੇਟ ਹੋ ਗਿਆ ਕੰਮ।
ਕਿੱਥੇ ਜਾਣਾ ਆਪਾਂ ਅੱਗੇ?
ਕਹਿੰਦੇ ਹੁਣ ਨਵੇਂ ਢਾਬੇ ਲੱਭਾ ਇਧਰੋਂ ਹਵੇਲੀ ਤੋਂ।
ਉਹ ਬ੍ਰਦਰ ਢਾਬਾ, ਠੀਕ ਹੈ ਠੀਕ ਹੈ, ਚਲੋ ਚਲੋ ਚੱਲੀਏ।
ਹਾਂਜੀ,
ਲਓ ਜੀ, ਵੀਰਾਂ ਭਰਾਵਾਂ ਨੂੰ ਵਲੌਗਿੰਗ ਸਿਖਾ ਕੇ ਆਹ ਵੀਰ ਤੇ ਕੈਮਰਾ ਬੰਦ ਹੀ ਨਹੀਂ ਕਰਨ ਦਿਆ।
ਗੱਡੀ ਆਪਾਂ ਉੱਧਰ ਨਹੀਂ ਪਾਰਕਿੰਗ
ਚੱਲ ਕਰ ਲਾ ਬੰਦ।
ਇਹ।
ਆ ਜਾਓ, ਆ ਜਾਓ।
ਲਓ ਜੀ, ਇਧਰੋਂ ਅਸੀਂ ਤੁਰੇ ਤੁਰੇ ਜਾਂਦੇ ਆ ਹਵੇਲੀ ਵੱਲੋਂ ਤੇ ਆਹ ਵੀਰ ਆਪਣੇ ਨਿਊ ਵਲੌਗਰ, ਇਹ ਇਹਨਾਂ ਦਾ ਨਾਮ ਆ ਰੂਬਲ, ਰੂਬਲ ਰੂਬਲ ਜੱਸਲ, ਜੱਸਲ, ਜੱਸਲ ਜੀ ਬਾਂਹ ਤੇ ਵਿਖਾ ਦਿਓ ਇੱਕ ਵਾਰ।
ਰੂਬਲ ਜੱਸਲ,
ਆਹ ਵੇ ਲੋ।
ਜੱਸਲ ਵਿਖਾ ਮੜਾ।
ਤੇ ਆਹ ਵੀਰ ਦਾ ਨਾਮ ਆ ਅਭੀ, ਅਭੀ ਕੈਨੇਡਾ ਉਰਫ ਜੋਬਨ।
ਹਾਂ, ਉਰਫ ਜੋਬਨ।
ਤੇ ਇਹ ਵੀਰ ਹੋਣੀ ਕੈਨੇਡਾ ਤੋਂ ਆਏ ਤੇ ਜਾ ਕੇ ਵਲੌਗਿੰਗ ਕਰਿਆ ਕਰਨਗੇ ਹੁਣ।
ਹਾਂਜੀ, ਬਸ ਸ਼ੁਰੂ ਕਰ ਦੇਣੀ ਹੁਣ ਆਪਾਂ। ਕੰਮ ਸਿੱਖ ਲਿਆ ਵਾ ਕਿ ਅਸੀਂ ਹੁਣ ਮਤਲਬ ਕੈਮਰਾ ਫੜਨਾ ਸਿੱਖ ਲਿਆ, ਕਿਸ ਤਰ੍ਹਾਂ ਕੈਮਰਾ ਫੜਨਾ, ਕਿਸ ਤਰ੍ਹਾਂ ਘੁਮਾਉਣਾ।
ਹਜੇ ਡਾਇਰੈਕਸ਼ਨ ਸਿੱਖੀ ਅਸੀਂ, ਐਡੀਟਿੰਗ ਸਿੱਖਣੀ
ਹਾਂ,
ਹਾਂ, ਹੌਲੀ ਹੌਲੀ ਤੁਹਾਡੇ ਕੋਲ ਅਸੀਂ ਸਾਰਾ ਕੁਝ ਸਿੱਖ ਲੈਣਾ ਵਾ, ਫਿਰ ਅਸੀਂ ਸ਼ੁਰੂ ਕਰ ਦੇਣਾ ਵਾ।
ਆ, ਹਜੇ ਬਹੁਤ ਕੁਝ ਸਿੱਖਣਾ ਹੌਲੀ ਹੌਲੀ ਇਦਾਂ ਬਸ।
ਸ਼ੁਰੂ ਕਰ ਦੇਣਾ ਵਾ ਤੇ ਫਿਰ ਅਸੀਂ ਤੁਹਾਨੂੰ ਵੇਖਿਆ ਕਰਨਾ ਵਾ ਤੇ ਲਾਈਕ ਕਰਿਆ ਕਰਨਾ।
ਹਾਂ, ਫਿਰ ਤੁਹਾਡੀ ਆਡੀਅੰਸ ਆਵੇ ਸਾਡੇ ਚੈਨਲ ਤੇ ਵੀ ਵੇਖਿਆ ਕਰੇ ਸਾਨੂੰ, ਫਿਰ ਵੇਖਿਓ ਜਿੱਦਾਂ ਤੁਹਾਨੂੰ ਮਜ਼ਾ ਆਊਗਾ।
ਹਾਂ, ਬਸ ਬਸ,
ਜੋ ਜੋ ਤੁਹਾਨੂੰ ਕਮੀਆਂ ਲੱਗਣਗੀਆਂ ਸਾਨੂੰ ਦੱਸਿਓ ਜ਼ਰੂਰ, ਅਸੀਂ ਹੋਰ ਉਹਨੂੰ ਵਧੀਆ ਵਧੀਆ ਕਰਾਂਗੇ
ਕਿਉਂਕਿ ਮੈਂ ਹਜੇ ਫਿਲਹਾਲ ਕੈਨੇਡਾ ਨਹੀਂ ਜਾ ਸਕਦਾ ਤੇ ਮੇਰੇ ਥਰੂ ਤੁਸੀਂ ਕੈਨੇਡਾ ਵਿਖਾਉਣਾ ਵਾ ਆਪਣੀ ਆਡੀਅੰਸ ਨੂੰ,
ਜ਼ਰੂਰ।
ਹਾਂਜੀ, ਸਾਰਾ
ਹਾਂ,
ਠੀਕ ਹੈ?
ਕੁਝ ਤੁਹਾਨੂੰ ਦੁਬਈ ਵੀ ਵਿਖਾਵਾਂਗੇ, ਤੁਹਾਨੂੰ ਥਾਈਲੈਂਡ ਵੀ ਵਿਖਾ, ਸਾਰਾ ਕੁਝ ਵਿਖਾਵਾਂਗੇ।
ਤੁਹਾਨੂੰ ਵਿਖਾਵਾਂਗੇ।
ਦੁਬਈ ਵਾਲਾ ਵੀਰ ਜੇ, ਆਹ ਵੀਰ ਦੁਬਈ ਵਾਲਾ ਜੇ, ਉਹ ਵੀਰ ਕੈਨੇਡਾ ਵਾਲਾ ਜੇ, ਠੀਕ ਆ?
ਆ ਜਾਓ, ਆ ਜਾਓ, ਕੰਮ
ਤੇ ਇਹਨਾਂ ਦੋਵਾਂ ਦੇ ਚੈਨਲ ਜਦੋਂ ਬਣ ਗਏ ਤੇ ਮੈਂ ਮੈਂਸ਼ਨ ਕਰ ਦੂੰਗਾ ਤੇ ਸਬਸਕ੍ਰਾਈਬ ਕਰ ਲਿਓ ਵੀਰ ਉਹਨਾਂ ਨੂੰ।
ਓਕੇ।
ਆ ਅਸੀਂ ਆ ਗਏ ਜੇ ਜੰਡਿਆਲੇ ਦੇ ਵਿੱਚ, ਜਿਹੜਾ ਬਣਾਇਆ ਵਾ ਨਾ ਆਊਟਲੈਟ ਜੇ ਸਿਸਟਮ ਜਿਹਾ, ਜਿਸ ਤਰ੍ਹਾਂ ਖਾਣ ਪੀਣ ਵਾਲਾ ਸਾਰਾ ਹੀ, ਤੇ ਉਹਦੇ ਵਿੱਚ ਤੇ ਨਾਲ ਹੀ ਤੁਹਾਨੂੰ ਦਿਖਾਉਂਦੇ ਆ ਵੀ ਵੀਰ ਆਪਣੇ ਜਿਹੜੇ ਵਲੌਗਿੰਗ ਕਰ ਰਹੇ ਆ ਉਹ ਜਾਰੀ ਆ, ਹਜੇ ਵੀ ਜਾਰੀ ਆ ਕੰਮ। ਲਓ ਜੀ, ਅਸੀਂ ਜੰਡਿਆਲੇ ਆਏ ਆ ਇੱਕੋ ਗੱਡੀ 'ਚ ਆ ਸਾਰੇ ਜਾਣੇ, ਆ ਸਾਰੇ ਬੰਦੇ ਇੱਕੇ ਗੱਡੀ 'ਚ ਆਏ ਅਸੀਂ। ਤੇ ਆਹ ਵੀਰ ਵਲੌਗਿੰਗ
ਸੱਤ ਬੰਦੇ ਤੇ ਸਵਿਫਟ ਦੇ ਵਿੱਚ ਇਹ ਤੁਹਾਨੂੰ ਅਗਲਾ ਵਲੌਗ ਦੇ ਵਿੱਚ ਦਿਖੂਗਾ ਕਿ ਕਿਸ ਤਰ੍ਹਾਂ ਆਏ ਆ, ਇਹ ਵਿਖਾਵਾਂਗੇ ਅਸੀਂ।
ਸਵਿਫਟ ਦੇ ਵਿੱਚ ਆਏ ਆ। ਹਾਂ, ਤੇ ਇਹ ਤਾਂ ਕਰਕੇ ਆਏ ਆ ਕਿ ਆਹ ਵੀਰ ਦਾ ਜਨਮ ਦਿਨ ਆਪਣੇ ਦਾ।
ਜਿਹਨਾਂ ਦਾ ਪੈਸਾ ਕੋਈ ਨਹੀਂ ਹੈਗਾ ਅੱਗੇ ਤੁਰੀ।
ਨਹੀਂ ਨਹੀਂ, ਮੇਰੇ ਤੋਂ ਨਹੀਂ ਹੈਗੇ ਵੈਸੇ, ਤੇਰੇ ਤੋਂ ਨਹੀਂ ਹੈਗੇ ਹੋਣੇ।
ਸ਼ਾਹ ਬੰਦੇ ਦੇ ਪਿੱਛੇ ਖਲੋਤੇ, ਸ਼ਾਹ ਬੰਦੇ,
ਨਹੀਂ ਨਹੀਂ, ਮੇਰੇ ਤੋਂ ਆਪ ਜੋਗੇ ਹੈਗੇ ਆ।
ਸ਼ਾਹ, ਉਹ ਸ਼ਾਹ ਬੰਦੇ ਪਾਗਲ ਹੋ ਗਏ ਉਧਰ, ਸ਼ਾਹ ਬੰਦੇ, ਓਏ ਸ਼ਾਹ ਬੰਦੇ ਵਲੌਗਿੰਗ ਕਰੀ
ਮੈਂ ਤੇ ਦੱਸਾਂ।
ਸ਼ਾਹ ਬੰਦੇ ਦੇ ਪਿੱਛੇ, ਉਹ
ਜਾਂਦੇ।
ਨਹੀਂ ਨਹੀਂ, ਕੋਈ ਚੱਕਰ ਨਹੀਂ ਆ।
ਸ਼ਾਹ ਬੰਦੇ ਨੂੰ ਭੇਜ।
ਲਓ ਜੀ, ਅਸੀਂ ਇੱਕੇ ਗੱਡੀ ਤੇ ਆਏ ਆ ਤੇ ਉਹ ਵੀਰ ਸਾਰੇ ਅੰਦਰ ਵੜ ਗਏ ਆ, ਆਂਦੇ ਆ ਵੀ ਖਾ ਪੀ ਕੇ ਜਾਣਾ ਵਾ ਇੱਥੋਂ ਬਰਗਰ ਕਿੰਗ ਤੋਂ। ਤੇ ਬਰਗਰ ਕਿੰਗ ਦੇ ਨਾਲ ਸਾਡੇ ਨਿਊ ਵਲੌਗਰ। ਚਲੋ ਤੁਸੀਂ ਵੀ ਇਸ ਤਰ੍ਹਾਂ ਬੋਲਣਾ ਹੁੰਦਾ ਵਾ ਵੀਡੀਓ ਦੇ ਵਿੱਚ।
ਚਲੋ ਚਲੋ ਜੀ ਚਲੋ, ਹੁਣ ਅਸੀਂ ਬਰਗਰ ਖਾਣ ਲੱਗੇ ਆ।
ਹਾਂ ਹਾਂ, ਬਰਗਰ ਖਾਣ ਲੱਗੇ ਆ।
ਵੇਖੋ ਮੁੰਡੇ ਕਿਹੜਾ ਬਰਗਰ ਪਸੰਦ ਕਰਦੇ ਆ, ਕਿੱਦਾਂ ਦਾ ਬਰਗਰ ਖਾਂਦੇ ਆ।
ਹਾਂ ਵੀ ਕੀ ਖਾਣਾ ਵਾ, ਅਜੇ ਨਵੇਂ ਨਵੇਂ ਆ, ਹੌਲੀ ਹੌਲੀ ਜਾ ਸਿੱਖ ਜਾਣਗੇ।
ਆਹ ਵੀਰ ਸਾਡਾ ਪਤਾ ਨੀ।
ਤੇ ਹੁਣ ਅਸੀਂ ਖਾਣ ਲੱਗੇ ਆ ਬਰਗਰ।
ਉਹ ਖਾਓ ਖਾਓ, ਕਿਹੜੀ ਗੱਲ ਆ।
ਉਹ ਹਜੇ ਵੀ ਨਹੀਂ ਹਟਣ ਦਿਆ।
ਉਹ ਗੁਰਬੀਰ ਜਾ ਕਰਾ ਲਿਆ, ਉਹ ATM ਲੈ ਆ।
ਹਾਂਜੀ, ਲਓ ATM,
ਤੇ ਆਓ ATM,
ਲੈ ATM, ATM
ATM ਹੈ, ATM ਦੇ ਦਿੰਦੇ ਆ। ਕੋਈ ਨਾ, ਤੂੰ ਆਰਡਰ ਕਰਕੇ ਆ, ਲੈ ਇੱਕ ਸਕੈਨਰ ਲੈ ਆ।
ਆਰਡਰ ਕਰ ਦਿੰਨੇ ਆ, ਆਰਡਰ ਕਰ ਦਿੰਨੇ ਆ। ਇਹਦਾ ਵੀਰ ਦਾ ਆ ਗਿਆ ਵਾ ਜਨਮ ਦਿਨ ਤੇ ਉਹ ਅਸੀਂ ਹੁਣ ਇੱਥੇ ਲੱਗੇ ਮਨਾਉਣ, ਪਰ ਹੁਣ ਕੇਕ ਨਹੀਂ ਹੈਗਾ, ਇੱਕ ਪੇਸਟੀ ਕੱਟ ਦਈਏ,
ਬਰਗਰ ਕੱਟ ਦਾਂਗੇ।
ਪੇਸਟੀ ਕੱਟ ਦਈਏ, ਚੱਲ ਬਰਗਰ ਕੱਟ ਕੇ ਖਾ ਲਾਂਗੇ। ਲਓ ਜੀ, ਬੰਦੇ ਸਾਰੇ ਆਪਣੇ ਬਾਹਰ ਆ ਗਏ ਆ, ਕਹਿੰਦੇ ਵੀ ਇੱਥੋਂ ਨਹੀਂ ਕੁਝ ਖਾਣਾ, ਇੱਥੇ ਲਾਗੇ ਕੋਈ ਢਾਬਾ ਢੂਬਾ ਹੈਗਾ ਤੇ ਉੱਥੋਂ ਖਾਣਾ ਵਾ। ਤੇ ਹੁਣ ਸਾਰੇ ਵੇਖੋ, ਕੋਈ ਕੁਛ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ। ਲਓ ਜੀ, ਮਸਾਂ ਕਿਤੇ ਵੀਰ ਨੇ ਮੋਬਾਈਲ ਛੱਡਿਆ ਵਾ ਤੇ ਉਹ ਤਰ੍ਹਾਂ ਫੁੱਲ ਵਲੌਗਰ ਬਣ ਚੁੱਕਾ ਵਾ, 50% ਜਵਾਨਾਂ ਤੋਂ ਵਲੌਗਰ ਬਣ ਗਿਆ ਵਾ। ਠੀਕ ਆ।
ਠੀਕ ਹੈ ਭਾਈ।
ਹਾਂ, ਟੈਨਸ਼ਨ ਨਹੀਂ ਲੈਣੀ, ਕੋਸ਼ਿਸ਼ ਪੂਰੀ ਆ ਤੇ ਬਸ ਕੋਸ਼ਿਸ਼ ਛੱਡਣੀ ਨਹੀਂ ਆ, ਠੀਕ ਆ।
ਕੋਸ਼ਿਸ਼ ਪੂਰੀ ਕਰਨੇ ਆ, ਬਾਕੀ ਵੇਖੋ ਹੁਣ।
ਤੇ ਆਹ ਜਿਹੜੇ ਵੀਰ ਆ,
ਸਾਨੂੰ ਵੀਰ ਜੀ ਪੈਸੇ ਪੂਸੇ ਦਾ ਕੋਈ ਲਾਲਚ ਨਹੀਂ, ਸਾਨੂੰ ਉਦਾਂ ਹੀ ਮਜ਼ਾ ਆਉਂਦਾ ਵਾ, ਸ਼ੌਂਕ ਜਿਹਾ ਵਾ ਇੱਕ ਹਿਸਾਬ ਦਾ, ਤੇ ਤਾਂ ਕਰਕੇ ਕਰਨਾ ਵਲੋਗਿੰਗ ਵਾਲਾ ਕੰਮ।
ਬਸ ਬਸ ਪੈਸੇ ਦਾ ਕੋਈ ਵੀਰ ਨੂੰ ਲਾਲਚ ਨਹੀਂ ਹੈਗਾ। ਵੈਸੇ ਵੈਸੇ ਇਹ ਇੱਕ ਦਿਲੋਂ ਇੱਕ ਇੱਛਾ ਵਾ ਵੀਰ ਦੀ ਵੀ ਮੈਂ ਵਲੌਗਿੰਗ ਕਰਾਂ।
ਪੈਸੇ ਪੂਸੇ ਦਾ ਕੋਈ ਲਾਲਚ ਨਹੀਂ, ਸ਼ੌਂਕ ਜਿਹਾ ਵੈਸੇ। ਹਾਂ
ਤੇ ਇੱਕ ਗੱਲ ਹੈ ਰੂਬਲ, ਮੇਰੀ ਗੱਲ ਸੁਣ, ਕਦੀ ਵੀ ਟੈਨਸ਼ਨ ਨਹੀਂ ਲੈਣੀ ਤੇ ਜੋ ਵੀ ਤੇਰੇ ਦਿਲ 'ਚ ਆਉਂਦਾ ਹੈ ਨਾ ਉਹ ਕਰ ਲੈਣਾ ਚਾਹੀਦਾ, ਕਿਉਂਕਿ ਜ਼ਿੰਦਗੀ ਦਾ ਕੁਝ ਨਹੀਂ ਪਤਾ।
ਹਾਂਜੀ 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 ਹਾਂ, ਕਰਨਾ ਚਾਹੀਦਾ। ਜ਼ਿੰਦਗੀ ਦਾ ਕੁਝ ਨਹੀਂ ਪਤਾ ਕਦੋਂ ਕੀ ਹੋ ਜਾਣਾ, ਕਿੱਥੇ ਕਿੱਦਾਂ ਕਿੱਦਾਂ ਕੀ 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 ਨਹੀਂ ਪਤਾ ਕੋਈ ਨਹੀਂ।
ਹਾਂ ਬਸ ਬਸ ਬਸ, ਜਿਹੜੀ ਗੱਲ ਤੂੰ ਕਹਿਣਾ ਚਾਹੁੰਦਾ ਨਾ ਸਾਰੇ ਸਮਝ ਗਏ, ਸਾਰੇ ਸਮਝ ਗਏ।
ਹਾਂ ਬਸ ਸਮਝ ਗਏ ਨਾ, ਪਤਾ ਹੀ ਕੋਈ ਨਹੀਂ ਆ।
ਤੇ ਹੁਣ ਆਪਾਂ ਚੱਲੇ ਆ ਅਗਲੇ ਪਾਸੇ ਬ੍ਰਦਰ ਹੋਟਲ ਰੋਟੀ ਪਾਣੀ ਖਾਣ। ਆਹ ਮੰਡੀਰ ਆਪਣੀ ਚਲ ਗਈ ਜੀ। ਇਧਰ ਦੇਖੋ ਰੁੱਖ ਲਾ ਕੇ ਲਾਈਟਾਂ ਲੂਟਾਂ ਲਾਈਆਂ ਜੀ। ਤੇ ਆਹ ਬ੍ਰਦਰ ਢਾਬਾ ਆ ਗਿਆ ਜੇ ਬਿਲਕੁਲ ਜਹਾਜ਼ ਦੇ ਸਾਹਮਣੇ। ਆਹ ਜਹਾਜ਼ ਆ, ਉਹਦੇ ਸਾਹਮਣੇ ਬਿਲਕੁਲ ਬ੍ਰਦਰ ਢਾਬਾ ਜੇ, ਬ੍ਰਦਰ ਢਾਬਾ। ਤੇ ਇਹ ਆਪ ਕੁਛ ਫਾਇਦਾ ਕਿੱਡਾ ਵਧੀਆ ਜੀ। ਤੇ ਬ੍ਰਦਰ ਢਾਬੇ ਦੀ ਸਟਾਰਟਿੰਗ ਤੇ ਝੂਟੇ ਝਾਟੇ ਲਾਏ ਉਹਨਾਂ ਨੇ ਵੀ ਜਿਹੜਾ ਕੋਈ ਆਉਂਦਾ ਵਾ ਜਵਾਕ ਜੂਕ ਛੋਟੇ ਬੱਚਿਆਂ ਲਈ ਉਹ ਖੇਡ ਸਕੇ। ਆਹ ਬਹਿ ਗਈ ਪਾਰਟੀ ਆਪਣੀ।
ਇਹਨਾਂ ਨੇ ਟਾਈਮ ਬਣਾ ਕੇ ਟੇਬਲ ਮਲੱਕ ਲਿਆ ਜੇ, ਵੇਖ ਲਓ।
ਇਹ ਟਾਈਮ ਨਾ ਆ ਕੇ ਟੇਬਲ ਟੂਬਲ ਮਲੱਕ ਲੈਂਦੇ ਹੁੰਦੇ ਆ ਪਹਿਲਾਂ ਹੀ। ਤੇ ਉਹ ਵੀਰ ਅਜੇ ਵੀ ਕੈਰੀ ਆਉਣੇ ਕੰਮ, ਉਹ ਵਧੀਆ ਵਧੀਆ ਬੰਦੇ।
ਉਹ ਸਾਡਾ ਨਵਾਂ ਵਲੋਗਰ ਜੇ, ਚੈੱਕ ਕਰੋ ਤੁਸੀਂ।
ਨਵਾਂ ਵਲੌਗਰ ਇੱਕ ਉਹਦੇ ਕਾ
ਨਵੇਂ ਵਲੌਗਰ ਆ,
ਆਂਦੇ ਪਾਗਲ ਹੋ ਗਏ, ਆਂਦੇ ਪਾਗਲ ਹੋ ਗਏ।
ਨਵੇਂ ਵਲੌਗਰ ਆ।
ਹਟ ਗਿਆ? ਕੀ ਗੱਲ ਹੋ ਗਈ ਵੀਰ ਜੀ, ਕੀ ਗੱਲ ਹੋ ਗਈ? ਹਟ ਗਿਆ?
ਉਹ ਕਹਿੰਦੇ ਕਿ ਉਹ
ਮਾੜੀ ਗੱਲ ਹੋਈ ਵੀਰ ਜੀ।
ਜਿਹਨੇ ਆਪਾਂ ਨੂੰ ਡਿਸਕਾਊਂਟ ਦਵਾਉਣਾ ਹਟ ਗਿਆ।
ਸਾਡਾ ਬੰਦਾ ਸੀ ਯਾਰ ਇੱਕ, ਉਹਨੇ ਡਿਸਕਾਊਂਟ ਦਵਾਉਣਾ ਸੀ ਤੇ ਉਹ ਹਟ ਗਿਆ।
ਆਹ ਵੀਰ ਦਾ ਬੰਦਾ ਸੀ ਉਹ ਆ ਗਿਆ ਸੀਗਾ।
ਇੱਧਰ ਵੇਖੋ, ਇੱਧਰ ਵੇਖੋ,
ਹੁਣ ਫਿਰ ਕੀ ਕਰ ਸਕਦੇ ਆ?
ਇੱਧਰ ਵੇਖੋ, ਪੂਰੀ ਰੌਣਕ, ਪੂਰੀ ਰੌਣਕ ਲੱਗੀ ਹੈ ਇੱਧਰ, ਪੂਰੀ ਰੌਣਕ ਲੱਗੀ ਜੇ ਪੂਰੀ।
ਔਖੇ ਔਖੇ ਵਲੋਗਰ ਨਾ ਪੈਂਦੇ, ਵੇਖ ਲਓ। ਕੋਈ ਸੌਖਾ ਕੰਮ ਨਹੀਂ ਵਲੋਗਰ ਬਣਾਉਣਾ, ਵੇਖ ਲਓ ਕਿਹੜੇ ਕਿਹੜੇ ਲੱਗ
ਇਹ ਵੀਰ ਵੀ ਪੁੱਛ ਲਓ, ਇਹ ਵੀਰ ਕਰਦੇ ਕੀ ਨੇ ਆਪਣੇ ਵੀਰ
ਮੈਨੂੰ ਤੁਹਾਡਾ ਤੇ ਪਤਾ ਨਹੀਂ, ਮੈਂ ਵਲੌਗ ਪਾ ਦੇਣਾ ਜੀ। ਪਰ
ਨਹੀਂ, ਅਸੀਂ ਪਾਇਆ ਲੱਗਦਾ ਆ।
ਫੋਨ ਕੱਢੋ ਮਾਮਾ, ਉਹ ਫੋਨ ਕੱਢੋ, ਬਣਾਓ ਵੀ ਰੋਟੀ ਆ ਗਈ ਆ।
ਵੀਰ ਜੀ ਆ ਲਿਆ ਦੋ ਮੜੀ
ਚਲੋ ਕਹੋ ਰੋਟੀ ਆ ਗਈ ਆ,
ਵੀਰ ਜੀ, ਰੋਟੀ ਆ ਗਈ ਆ, ਰੋਟੀ ਗਿਣਦੇ ਹੋ ਉਹਦੇ।
ਰੋਟੀ ਆ ਗਈ। ਲਓ ਜੀ ਆਪਣੀ ਆ ਗਈ ਰੋਟੀ ਤੇ ਹੁਣ ਆਪਾਂ ਰੋਟੀ ਰੱਟੀ ਖਾਈਏ ਤੇ ਹੋਈਏ ਵਿਹਲੇ। ਲਓ ਜੀ ਰੋਟੀ ਪਾਣੀ ਖਾ ਕੇ ਹੁਣ ਅਸੀਂ ਹੋ ਗਏ ਆ ਵਿਹਲੇ, ਡਨ ਹੋ ਗਿਆ ਕੰਮ।
ਡਨ ਹੋ ਗਿਆ ਕੰਮ ਨਾਲ।
ਲਓ ਜੀ ਆ ਆਪਣਾ ਬਿੱਲ ਬਣਿਆ ਜੇ 1430 ਰੁਪਏ, ਸੱਤਾਂ ਜਣਿਆਂ ਨੇ ਰੋਟੀ ਖਾਧੀ ਰੱਜ ਕੇ ਤੇ ਬਹੁਤ ਜੈਨੂਅਨ ਬਿੱਲ ਬਣਾਇਆ ਵੀਰ ਉਹਨਾਂ ਨੇ,
ਡਿਸਕਾਊਂਟ ਮਿਲਦਾ ਸਾਨੂੰ ਸਪੈਸ਼ਲ ਭਾਜੀ।
ਡਿਸਕਾਊਂਟ ਮਿਲਿਆ ਵੀਰ ਦੇ ਨਾਂ ਤੇ। ਤੇ ਬਾਕੀ ਆਪਣੇ ਵਲੌਗਰ ਜਿਹੜੇ ਆ ਨਵੇਂ ਉਹ ਬਾਹਰ ਚਲ ਗਏ ਆ ਤੇ ਅਸੀਂ ਹੁਣ ਰੋਟੀ ਪਾਣੀ ਖਾ ਕੇ ਤੇ ਚੱਲੇ ਆ ਬਾਹਰ। ਆਹ ਜੇ ਵਲੌਗਰ ਤੇ ਇੱਕ ਉਹ ਵਲੌਗਰ, ਦੋਵੇਂ ਜਣੇ ਆਪਦਾ ਦਇਆ ਸੈੱਟ ਸੁੱਟ ਕਰਨ ਮੋਬਾਈਲ ਮਬੂਲ ਤੇ ਪਰ ਫੁੱਲ ਇੰਜੋਏ ਕਰਨ ਦੇ ਆ। ਆਂਦੇ ਵੀ ਸਵਾਦ ਹੀ ਬੜਾ ਆਉਂਦਿਆ ਵਲੌਗਿੰਗ ਕਰਨ ਚ। ਮੈਂ ਕੀ ਕਹਿਣਾ, ਮੈਂ ਕਿਹਾ ਐਡੀਟਿੰਗ ਕਰਨ ਚ ਥੋੜਾ ਜਿਹਾ ਚੱਕਰ ਪੈਂਦਾ ਜੀ।
ਹਾਂਜੀ ਸਰ। ਉਹ ਕੋਈ ਨਹੀਂ, ਹੌਲੀ ਹੌਲੀ ਸਿੱਖ ਲਾਂਗੇ।
ਇਹ ਕਿੱਥੋਂ ਚੁੱਕ ਕੇ ਲੈ ਆਵਾਂ ਗੁੜ?
ਇਹ ਭਾਈ ਚੋਰੀ ਕੀਤਾ ਗੁਰਬੀਰ ਭੁੱਲਰ ਨੇ, ਭਾਈ ਨੇ ਦਿੱਤਾ ਮੈਨੂੰ।
ਵੀਰ ਗੁੜ ਅੱਧਾ ਵੀਰ ਜੀ ਮੈਨੂੰ ਵੀ ਦਿਓ।
ਲਓ ਭਾਜੀ। ਲੜ ਪਏ, ਲੜ ਪਏ, ਗੁੜ ਪਿੱਛੇ ਲੜ।
ਵੀਰ ਦੀ ਵਲੌਗਿੰਗ ਸਟਾਰਟ ਆ ਤੇ ਬਾਕੀ ਵੀਰ ਇੰਜੋਏ ਕਰਦੇ ਕਰਦੇ, ਇਹ ਵੀ ਵੈਸੇ ਤੇ ਇੰਜੋਏ ਕਰਨ ਦੇ ਆਂਦੇ, ਫੁੱਲ ਮਜ਼ਾ ਆਉਂਦਾ ਸਾਨੂੰ। ਤੇ ਹੁਣ ਅਸੀਂ ਚੱਲੇ ਆ ਵਾਪਸ ਘਰੇ। ਫਿਰ ਅਸੀਂ ਆ ਗਏ ਆ ਹਵੇਲੀ 'ਚ, ਕਿਉਂਕਿ ਗੱਡੀ ਸਾਡੀ ਹਵੇਲੀ 'ਚ ਲੱਗੀ ਸੀ ਤੇ ਗੱਡੀ ਲੈਣ ਚੱਲੇ ਆ। ਤੇ ਸੱਤੇ ਬੰਦੇ ਇੱਕੇ ਗੱਡੀ 'ਚ ਆਏ ਅਸੀਂ ਸਵਿਫਟ 'ਚ। ਆਹ ਵੀਰ ਦੀ ਗੱਡੀ 'ਚ ਅਸੀਂ ਸੱਤੇ ਬੰਦੇ।
ਨਹੀਂ ਭਾਈ, ਗੱਡੀ ਮੇਰੀ ਨਹੀਂ ਆ, ਬਾਹਰ ਆਈ ਨੇ ਦਿੱਤੀ, ਬਾਪੂ ਦੇ ਨਾਂ ਤੇ ਆ, ਉਹਦੀ ਗੱਡੀ ਆ, ਉਹ ਕਮਾਉਂਦਾ, ਮੈਂ ਬੇਰੁਜ਼ਗਾਰ ਬੰਦਾ ਭਾਈ।
1 2 3 4 5 6 7, 7 ਜਣੇ ਹੀ ਇੱਕ ਗੱਡੀ 'ਚ ਜਾ ਰਹੇ ਆ। ਇੱਕ ਬੰਦਾ ਚੱਲ ਗਿਆ ਲਵਪ੍ਰੀਤ।
ਹੁਣੇ 6 ਰਹਿ ਗਏ।
ਚਲੋ ਜੀ, ਹੁਣ ਅਸੀਂ 6 ਜਣੇ ਰਹਿ ਗਏ ਜੀ, ਤਿੰਨ ਆ ਤੇ ਚੌਥਾ ਮੈਂ ਤੇ 2 ਆ 6। Happy birthday.
ਹੁਣ ਹੋ ਜਾ ਸਿੱਧਾ।
ਲਓ ਜੀ, ਸੈਲਫੀ ਖਿੱਚਦੇ। ਸਾਗਰ ਵੀਰ ਜੀ, happy birthday.
You. Happy birthday ਭਰਾ ਜੀ।
Thank you.
ਚਲੋ
ਮਿਲਦੇ ਆ pyramid, ਮਿਲਦੇ ਆ ਪਿਰਾਮਿਡ।
Happy birthday. ਚੰਗਾ ਹਰ YouTube bro. ਚੰਗਾ ਚੰਗਾ ਜੀ, ਓਕੇ ਜੀ, ਓਕੇ ਜੀ।
ਓਕੇ ਸਰ, ਓਕੇ ਜੀ,
ਆ ਗਈ ਨਾ ਜਹਾਜ਼?
ਆ ਗਈ, ਆ ਗਈ ਆ, ਡਨ ਕੰਮ।
ਆ ਗਈ, ਆ ਗਈ, ਆ ਗਈ ਜਹਾਜ਼।
ਉਹਦਾ ਗੋਡਾ ਪਾਤਾ ਜੀ।
ਮੇਰਾ ਗੋਡਾ ਬੰਦ ਲੱਗਾ। ਚੰਗਾ ਹਰ YouTuber, YouTuber.
ਓਕੇ ਸਰ ਜੀ, okay, bye bye.
ਤੂੰ ਉਹਨਾਂ ਚਿਰ ਮੈਨੂੰ
ਚਲੋ ਠੀਕ ਆ, okay.
Okay
ਲਾ ਗਿਆ।
ਚੰਗਾ ਜੀ, ਓਕੇ, ਓਕੇ ਜੀ, ਓਕੇ ਜੀ, ਓਕੇ।
sir, see you later. Okay ਭਾ।
ਆ ਗਿਆ ਮੈਂ, ਬਸ ਮੋਟਰ ਫੜਨਾ।
ਮਿਲਦੇ ਫੇਰ,
ਚੰਗਾ ਵਲੌਗਰੋ, ਓਕੇ ਜੀ, ਓਕੇ। ਚੰਗਾ ਜੀ, ਚੰਗਾ, bye bye, good nights, bye bye.
ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ, ਬਾਏ ਬਾਏ।
ਜੀ ਇਹੀ ਆਪਣਾ ਅੱਜ ਦਾ ਵਲੌਗ ਤੇ ਘੁੰਮ ਫਿਰ ਕੇ ਹੁਣ ਮੈਂ ਆ ਗਿਆ ਘਰੇ। ਚੰਗਾ ਜੀ, ਸਤਿ ਸ੍ਰੀ ਅਕਾਲ, ਬਾਏ ਬਾਏ, ਮਿਲਦੇ ਹਾਂ ਅਗਲੇ ਵਲੌਗ 'ਚ।